ਤਾਂ ਗਾਇਸ, ਆਹ ਦੇਖੋ ਅੰਬ ਲੱਗੇ ਹੋਏ ਇੱਥੇ ਕਿੰਨੇ ਜ਼ਿਆਦਾ, ਆਹ ਵੇਖੋ। ਇੱਕ ਵਾਰੀ ਫਿਰ ਤੋਂ ਤੁਹਾਡਾ JATT BRAND ਦੇ ਇੱਕ ਘੈਂਟ ਜਿਹੇ vlog ਦੇ ਵਿੱਚ। ਇਹ ਹੈ ਜੀ ਡੇ 36 vlog ਦਾ। ਤੇ ਹੁਣ ਮੈਂ ਸਕੂਲੋਂ ਆ ਗਿਆ ਸੀ ਤੇ ਟਾਈਮ ਹੋ ਗਿਆ ਸੀ 5:20 ਹੋ ਗਿਆ ਸੀਗਾ ਟਾਈਮ। ਤੇ ਹੁਣ ਬਸ ਮੈਂ ਕਰਨ ਲੱਗਿਆ ਜਿੰਮ ਆਪਣਾ। ਤਾਂ ਫਿਰ ਆਪਾਂ ਜਿੰਮ ਕਰਨ ਤੋਂ ਬਾਅਦ ਆਪਾਂ ਫਿਰ ਊਨੋ ਵੀ ਖੇਡਦੇ ਹਾਂ। ਤਾਂ ਤੁਸੀਂ vlog ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਆਪਾਂ ਟਰੈਕਟਰ ਵੀ ਚਲਾਉਂਗੇ ਤੇ ਤੁਸੀਂ ਉਹ ਵੀ ਦੇਖਿਓ, ਰੀਲਾਂ ਰੂਲਾਂ ਦੋ ਤਿੰਨ ਬਣਾਉਂਗੇ, ਉਹ ਵੀ ਦੇਖਿਓ। ਤਾਂ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤਾਂ ਚਲੋ। ਤਾਂ ਗਾਇਸ, ਹੁਣ ਮੈਂ ਗਿਆ ਸੀਗਾ ਬਾਜ਼ਾਰ। ਬਾਜ਼ਾਰ ਆਪਾਂ ਉਹ ਪਿਆਜ਼ ਪਿਊਜ਼ ਲੈਣ ਗਏ ਸੀਗੇ ਤੇ ਹੋਰ ਸਬਜ਼ੀਆਂ ਉਹ ਲੈਣ ਗਏ ਸੀ। ਤਾਂ ਗਾਇਸ, ਹੁਣ ਅਸੀਂ ਟਰੈਕਟਰ ਦੀ ਗੇੜੀ ਲਾਉਣ ਲੱਗੇ ਸੀ।
tractor भाग लिया। tractor. Tractor भाग लिया।
ਗਾਇਸ, ਹੁਣ ਆਪਾਂ ਨੇ ਟਰੈਕਟਰ ਚਲਾ ਲਿਆ ਸੀਗਾ ਤੇ ਉੱਥੇ ਹੀ ਆਪਣੀ ਜਗ੍ਹਾ ਤੇ ਉਹਨੂੰ ਲਾਤਾ ਸੀਗਾ। ਤੇ ਹੁਣ ਮੈਂ ਰੋਟੀ ਖਾਣ ਲੱਗਿਆ, ਤਾਂ ਹੁਣ ਮੈਂ ਰੋਟੀ ਖਾਣ ਤੋਂ ਬਾਅਦ ਮਿਲਦਾ। ਤਾਂ ਗਾਇਸ, ਆਹ ਦੇਖੋ ਅੰਬ ਲੱਗੇ ਹੋਏ ਇੱਥੇ ਕਿੰਨੇ ਜ਼ਿਆਦਾ, ਆਹ ਵੇਖੋ। ਤਾਂ ਗਾਇਸ, ਹੁਣ ਅਸੀਂ ਆ ਗਏ ਸੀਗੇ ਕਲੋਨੀ 'ਚ ਤੇ ਸ਼ਾਮ ਦਾ ਮਾਹੌਲ ਹੋਇਆ ਪਿਆ, ਮਗਰ ਨਹੀਂ ਪਏ ਕੁੱਤੇ ਤਾਂ ਉਹਨਾਂ ਦੇ ਪਿੱਛੇ ਪੈ ਗਏ ਸੀਗੇ, ਪਤਾ ਨਹੀਂ ਕਿੱਥੇ ਆ। ਤੇ ਹੁਣ ਅਸੀਂ ਘੁੰਮੀ ਜਾਂਦੇ ਸੀਗੇ, ਬਸ ਸੈਰ ਕਰਨ ਆਏ ਸੀ। ਰੋਟੀ ਰੂਟੀ ਆਪਾਂ ਨੇ ਖਾ ਲਈ ਸੀਗੀ।
ਰੋਟੀ ਨਹੀਂ ਖਾਧੀ, ਘਰੇ ਆ ਖਾਣੀ।
ਇਹਨੇ ਹਜੇ ਘਰੇ ਜਾ ਕੇ ਖਾਣੀ ਆ, ਮੈਂ ਖਾ ਲਈ ਸੀਗੀ। ਤੇ ਗਾਇਸ, ਆਹ ਸੀਗਾ ਅੱਜ ਦਾ vlog। ਜੇ vlog ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਅੱਗੇ ਤੋਂ ਅੱਗੇ ਮੇਰੀ ਹੋਰ ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨੈਕਸਟ vlog ਲਈ।
ਵਿੱਚ ਤੱਕ ਤੱਕ ਕੇ ਨਹੀਂ ਚਾਚਾ ਵੀ।
Thanks for watching.